ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇੱਕ ਵਾਰ ਸਾਡੇ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ hoshiarpur ਤੋਂ Mahilpur. Mahilpur ਤੋਂ ਜਦੋਂ ਆਪਾਂ ਜਾਂਦੇ ਹਾਂ jaijon ਰੋਡ ਤੇ, ਉੱਥੇ ਪੈਂਦਾ ਜੀ ਇੱਕ ਪਿੰਡ Lalvaan, ਜਿੱਥੇ ਕਿ ਬਾਬਾ ਬਾਲਕ ਨਾਥ ਜੀ ਦਾ ਬਹੁਤ ਹੀ ਖੂਬਸੂਰਤ ਮੰਦਿਰ ਹੈ। ਸ਼ਿਵ ਭੋਲੇਨਾਥ ਜੀ ਦੀ ਮੂਰਤੀ ਸਥਾਪਨਾ ਅੰਦਰ ਬਹੁਤ ਵੱਡੀ ਹੋਈ ਹੋਈ ਆ, ਤੁਹਾਨੂੰ ਦਿਖਾਵਾਂਗੇ। ਬਾਹਰੋਂ ਗੇਟ ਚੈੱਕ ਕਰੋ ਜੀ, ਕਿੰਨਾ ਹੀ ਵਧੀਆ ਲੱਗ ਰਿਹਾ। ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਪੂਰਾ ਮੰਦਿਰ ਅੰਦਰੋਂ। ਸਪੋਰਟ ਜ਼ਰੂਰ ਕਰਿਓ ਔਰ ਕਮੈਂਟ ਵਿੱਚ ਜੈ ਬਾਬਾ ਜ਼ਰੂਰ ਲਿਖ ਦਿਓ ਸਾਰੇ ਜਣੇ। ਥੱਲੇ ਆ ਜੀ ਬਜਰੰਗ ਬਲੀ ਜੀ ਤੇ ਕਾਲ ਭੈਰਵ ਜੀ। ਹਾਂਜੀ ਦੋਸਤੋ, ਅਸੀਂ ਆ ਚੁੱਕੇ ਹਾਂ ਦਰਬਾਰ ਦੇ ਅੰਦਰ। ਦੇਖੋ ਜੀ ਕਿੰਨੀਆਂ ਪਿਆਰੀਆਂ ਫੋਟੋਜ਼। ਇਸ ਸਾਈਡ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਆ, ਸਾਹਮਣੇ ਲੰਗਰ ਲੱਗਾ ਹੋਇਆ ਜੀ। ਬਾਬਾ ਬਾਲਕ ਨਾਥ ਜੀ ਦਾ ਮੰਦਿਰ ਦਾ ਪਤਾ ਲੱਗ ਜਾਂਦਾ ਜੀ। ਉੱਪਰ ਹੀ ਗਣੇਸ਼ ਜੀ ਦੀ ਮੂਰਤੀ ਸਥਾਪਨਾ ਹੋਈ ਹੋਈ ਆ। ਬਾਬਾ ਬਾਲਕ ਨਾਥ ਜੀ। ਇੱਧਰ ਹੈ ਜੀ ਗੁੱਗਾ ਜ਼ਾਹਰ ਵੀਰ ਜੀ, ਧੰਨ ਗੁਰੂ ਰਵਿਦਾਸ ਜੀ ਮਹਾਰਾਜ। ਹਰ ਹਰ ਮਹਾਦੇਵ, ਜੈ ਹੋ ਬਾਬਾ ਭੋਲਾ ਭੋਲੇਨਾਥ ਜੀ, ਜੈ ਹੋ ਭੋਲੇਨਾਥ ਜੀ। ਇਹ ਸਾਰਾ ਹਾਲ ਹੈ ਜੀ ਬਾਬਾ ਜੀ ਦੇ ਤਾਂ ਜਾਗਰਣ ਵਾਸਤੇ, ਚੌਂਕੀ ਵਾਸਤੇ ਸਾਰੇ ਹਾਲ ਵਿੱਚ ਪ੍ਰਬੰਧ ਕੀਤਾ ਜਾਂਦਾ ਹੈ। ਦੇਖੋ ਜੀ ਗੁਰੂਆਂ ਪੀਰਾਂ ਦੀ ਫੋਟੋ ਲਾਈਆਂ ਹੋਈਆਂ, ਗੁੱਗਾ ਜ਼ਾਹਰ ਵੀਰ ਜੀ, ਹਨੂੰਮਾਨ ਜੀ, ਲੱਖਦਾਤਾ ਵੀਰ ਜੀ, ਭੈਰੋ ਸਰਕਾਰ, ਖਵਾਜਾ ਵਲੀ, ਗਿਆਰ੍ਹਵੀਂ ਵਾਲੀ ਸਰਕਾਰ, ਜਿੰਨੇ ਵੀ ਗੱਦੀ ਤੇ ਬੈਠੇ ਹੋਏ ਆ ਸਾਰਿਆਂ ਦੀਆਂ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਜੀ, ਯਾਦਗਾਰੀ ਰੱਖੀ ਹੋਈ ਆ।
ਧੰਨ ਧੰਨ ਜੋਗੀ ਨਿਵਾਣਾ ਜੀ।
ਇਸ।
ਇੱਧਰ ਆ ਜੀ ਬਾਬਾ ਜੀ ਦਾ ਧੂਣਾ। ਬਾਬਾ ਬਾਲਕ ਨਾਥ ਜੀ, ਗੁੱਗਾ ਜ਼ਾਹਰ ਵੀਰ ਜੀ, ਲੱਖ ਦਾਤਾ ਵੀਰ ਜੀ। ਜੈ ਹੋ ਬਾਬਾ ਜੀ। ਹਾਂਜੀ, ਇੱਧਰ ਹੈ ਜੀ ਗੁੱਗਾ ਜ਼ਾਹਰ ਵੀਰ ਜੀ, ਜੋ ਕਿ ਨਾਗਦੇਵ ਜੀ ਹੈ। ਉਧਰ ਬਾਬਾ ਬਾਲਕ ਨਾਥ ਜੀ, ਬਾਪੂ ਦੁੰਮਨ ਦਾਸ ਜੀ। ਜੈ ਹੋ।
ਉਹ ਪੇ ਕੇ ਬੱਚਾ ਆਇਆ, ਕੁਛ ਨਹੀਂ ਕਹਿੰਦੇ।
ਹਾਂਜੀ ਦੋਸਤੋ, ਜੋ ਆਪਾਂ ਤੁਹਾਨੂੰ ਦਿਖਾਉਣ ਆ ਰਹੇ ਆ ਜੀ, ਸਾਹਮਣੇ ਦੇਖੋ ਜੀ, ਬਾਬਾ ਬਾਲਕ ਨਾਥ ਜੀ, ਸ਼ਿਵ ਸ਼ੰਭੂ ਭੋਲੇਨਾਥ ਜੀ ਦੀ ਕਿੱਡੀ ਵੱਡੀ ਮੂਰਤੀ ਬਣਾਈ ਹੋਈ ਹੈ। ਜੋ ਆਪਾਂ ਤੁਹਾਨੂੰ ਇਸ ਬਲੋਗ 'ਚ ਦਰਸ਼ਨ ਕਰਾਉਣ ਆਏ ਆ ਜੀ, ਇਹ ਹੈ ਜੀ ਉਹ ਜਗ੍ਹਾ, ਸਰੋਵਰ ਬਣਿਆ ਹੋਇਆ, ਤੁਹਾਨੂੰ ਸਾਰਾ ਘੁਮਾਵਾਂਗੇ। ਪਿੱਛੇ ਬੱਦਲ ਦੇਖੋ ਜੀ ਕਿੰਨੇ ਵਧੀਆ ਲੱਗ ਰਹੇ। ਅੱਜ ਬੱਦਲ ਹੋਇਆ ਪਿਆ, ਠੰਡਾ ਮੌਸਮ ਆ, ਬਾਰਿਸ਼ ਦਾ ਮਾਹੌਲ ਹੋਇਆ ਪਿਆ। ਕਾਫੀ ਸਾਰੇ ਦੇਵੀ ਦੇਵਤੇ ਦੀਆਂ ਮੂਰਤੀਆਂ ਹੈਗੀਆਂ ਅੰਦਰ, ਤੁਹਾਨੂੰ ਦਿਖਾਵਾਂਗੇ ਇਸ ਬਲੋਗ ਦੇ ਵਿੱਚ। ਤੁਸੀਂ ਬਸ ਨਵੇਂ ਹੈਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਜੈ ਬਾਬਾ ਜੀ ਜ਼ਰੂਰ ਲਿਖ ਦਿਓ, ਵੀਡੀਓ ਲਾਈਕ ਵੀ ਜ਼ਰੂਰ ਕਰਿਓ। ਹੋਰ ਆਪਾਂ ਤੁਹਾਨੂੰ ਸਪੈਸ਼ਲ ਚੀਜ਼ ਕੀ ਦਿਖਾਣੇ ਵਾਲੇ ਆ, ਇਸ ਮੰਦਿਰ ਵਿੱਚ ਦਿਖਾਵਾਂਗੇ। ਕਹਿੰਦੇ ਆ ਕਿ ਸ਼ਿਵਲਿੰਗ ਛੋਟੇ ਛੋਟੇ ਹੈਗੇ ਇੱਥੇ ਸਥਾਪਿਤ ਹੋਏ ਹੋ। ਤੇ ਸ਼ਿਵਲਿੰਗ ਕਿੰਨੇ ਆ ਜੀ? ਕਹਿੰਦੇ ਇੱਕ ਹਜ਼ਾਰ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਸ਼ਿਵਲਿੰਗ ਆ, ਜੋ ਆਪਾਂ ਤੁਹਾਨੂੰ ਦਿਖਾਉਣ ਲੈ ਕੇ ਜਾ ਰਹੇ ਹਾਂ। ਬਿਲਕੁਲ ਸਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਛੋਟੇ ਛੋਟੇ ਸ਼ਿਵਲਿੰਗ ਆ, ਜੋ ਕਿ ਕਹਿੰਦੇ ਇੱਕ ਹਜ਼ਾਰ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਸ਼ਿਵਲਿੰਗ ਆ। ਤੇ ਗੱਭੇ ਬਣਾਈ ਹੋਈ ਜੀ ਸ਼ਿਵ ਭੋਲੇਨਾਥ ਜੀ ਦੀ ਮੂਰਤੀ, ਸ਼ਿਵਲਿੰਗ ਬਣਾਇਆ ਹੋਇਆ। ਦੇਖੋ ਜੀ, ਉੱਧਰ ਸਾਰੇ ਦੇਵੀ ਦੇਵਤੇ ਬਣਾਏ ਹੋਏ ਆ, ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ ਤੇ ਇਸ ਸਾਈਡ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਚਲੋ ਪਹਿਲਾਂ ਆਪਾਂ ਤੁਹਾਨੂੰ ਸ਼ਿਵਲਿੰਗ ਦਿਖਾਈਏ ਸਾਰੇ। ਲਓ ਜੀ, ਗੱਭੇ ਬਣਾਇਆ ਹੋਇਆ ਸਰੋਵਰ, ਆਸ-ਪਾਸ ਸ਼ਿਵਲਿੰਗ ਆ ਜੀ।
ਹਾਂਜੀ ਦੋਸਤੋ, ਇੱਧਰ ਹੈ ਜੀ ਕੇਦਾਰਨਾਥ ਜੋਤਿਲਿੰਗ, ਬਜਰੰਗਬਲੀ ਜੀ, ਕਾਸ਼ੀ ਵਿਸ਼ਵਨਾਥ ਮੰਦਿਰ। ਇੱਧਰ ਆਈ ਤ੍ਰਿਦੇਵ ਕ੍ਰਿਸ਼ਣੇਸ਼ਵਰ, ਸਰਸਵਤੀ ਜੀ, ਤ੍ਰੰਬਕੇਸ਼ਵਰ ਸ਼ਿਵਲਿੰਗ, ਮਾਤਾ ਸ਼ੇਰਾਵਾਲੀ ਜੀ, ਨਾਗੇਸ਼ਵਰ ਜੀ, ਗੁਰੂ ਦੱਤਾਤਰੇय ਜੀ ਜੋ ਕਿ ਬਾਬਾ ਬਾਲਕ ਨਾਥ ਜੀ ਦੇ ਗੁਰੂ ਸੀ, ਰਾਮੇਸ਼ਵਰ ਜੀ, ਜੈ ਭੋਲੇਨਾਥ ਸ਼ਿਵ ਸ਼ੰਕਰ ਜੀ। ਹੁਣ ਆਪਾਂ ਜਾਵਾਂਗੇ ਜੀ ਗੁਫਾ ਦੇ ਅੰਦਰ, ਜੋ ਕਿ ਇੱਥੋਂ ਪੈਂਦੀ ਹੈ ਜੀ। ਸ਼ੇਰ ਜੀ ਦੇ ਮੂੰਹ, ਸ਼ੇਰ ਦੇ ਮੂੰਹ ਦੇ ਵਿੱਚ ਦੀ ਪੈ ਰਹੀ ਹੈ ਗੁਫਾ। ਚਲੋ,
ਨੰਨੇ ਕੋਈ ਚੱਲਦਾ।
ਹਨੇਰਾ ਹੋਇਆ ਅੰਦਰ, ਹਨੇਰਾ। ਸ਼ਿਵ ਜੀ, ਭੋਲੇਨਾਥ ਜੀ।
ਰਾਤ ਮਾਵਣੇ ਲਾਈਟਾਂ ਜਗਦੀਆਂ ਹੁਣ ਭੁੱਖ।
ਕਹਿੰਦਾ ਹੁਣ ਨਹੀਂ ਡਰਦਾ ਮੈਂ ਨੰਨੂ। ਲੋ ਜੀ, ਇੱਧਰ ਦਰਸ਼ਨ ਕਰੋ ਬਾਬਾ ਬਾਲਕ ਨਾਥ ਜੀ ਦੇ। ਇੱਧਰ ਆ ਗਿਆ ਜੀ।
ਚਲੋ ਫਿਰ ਬਾਬੇ ਦੀ ਫੋਟੋ ਕਰਾ।
ਤੇ ਤੁਹਾਨੂੰ ਦੂਸਰੀ ਸਾਈਡ ਲੈ ਕੇ ਜਾਂਦੇ ਆ ਜੀ ਆਉਣ ਲਈ।
ਇੱਧਰ ਨੂੰ ਹੱਥ ਜੋੜ ਕੇ ਖੜਾ ਹੋ।
ਹਰ ਹਰ ਮਹਾਦੇਵ। ਲੋ ਜੀ, ਮੰਦਿਰ ਤੋਂ ਬਾਹਰ ਆ ਕੇ, ਗੁਫਾ ਤੋਂ ਬਾਹਰ ਆ ਕੇ ਆਪਾਂ ਇੱਧਰ ਜਾਂਦੇ ਆ ਜੀ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ। ਜੈ ਮਾਤਾ ਦੀ। ਮਾਤਾ ਕਾਲੀ ਜੀ, ਜੈ ਬਾਬਾ ਬਾਲਕ ਨਾਥ ਜੀ। ਇੱਧਰ ਹੈ ਜੀ ਬਾਬਾ ਜੀ ਦਾ ਧੂਣਾ, ਬਾਬਾ ਫਰੀਦ ਜੀ। ਇੱਧਰ ਹੈ ਜੀ ਭੀਮਾ ਸ਼ੰਕਰ ਜੀ, ਭਗਤ ਕਬੀਰ ਜੀ। ਇੱਧਰ ਜੀ ਵੈਦਨਾਥ ਜੀ, ਸਿੱਧ ਚਾਨੂ ਜੀ, ਓਂਕਾਰੇਸ਼ਵਰ ਜੀ, ਓਂਕਾਰੇਸ਼ਵਰ ਜੀ, ਸਾਈਂ ਬਾਬਾ ਜੀ। ਇੱਧਰ ਜੀ ਮਹਾਕਲੇਸ਼ਵਰ ਜੀ, ਧੰਨ ਧੰਨ ਬਾਬਾ ਭੂਲਾ ਜੀ, ਬੀਬੀ ਕ੍ਰਿਸ਼ਨਾ ਜੀ, ਬੀਬੀ ਚੰਨੋ ਜੀ, ਮੱਲਿਕਾਰਜੁਨ ਜੀ। ਇੱਧਰ ਆ ਜੀ ਭਗਤ ਸ਼ਰਵਣ ਜੀ, ਸੋਮਨਾਥ ਜੀ। ਲੋ ਜੀ, ਮੰਦਿਰ ਦੇ ਤੁਹਾਨੂੰ ਪੂਰੇ ਦਰਸ਼ਨ ਕਰਾਤੇ ਆ ਬਾਬਾ ਬਾਲਕ ਨਾਥ ਜੀ ਦੇ, ਸ਼ਿਵ ਭੋਲੇਨਾਥ ਜੀ ਦੇ, ਜੋ ਕਿ ਖੂਬਸੂਰਤ ਮੰਦਿਰ ਬਣਿਆ ਹੋਇਆ। ਦੋਸਤੋ, ਜੋ ਵੀ ਇਸ ਜਗ੍ਹਾ ਤੇ ਆਏ ਸੀ ਭਗਤ, ਇੱਕ ਵਾਰ ਜ਼ਰੂਰ ਲਿਖ ਦਿਓ ਜੈ ਬਾਬੇ ਦੀ, ਹਰ ਹਰ ਮਹਾਦੇਵ। ਤੇ ਜਿਹੜੇ ਜਿਹੜੇ ਆਉਣਾ ਚਾਹੁੰਦੇ ਉਹ ਵੀ ਆਓ, ਦੇਖੋ ਕਿੰਨੀ ਪਿਆਰੀ ਜਗ੍ਹਾ ਆ। ਤੇ ਅੱਜ ਦੇ ਬਲੌਗ 'ਚ ਬਸ ਇੰਨਾ ਹੀ, ਤੁਹਾਨੂੰ ਇਹੀ ਜਗ੍ਹਾ ਦਿਖਾਣੀ ਸੀ ਆਪਾਂ। ਤੇ ਵੀਡੀਓ ਵਧੀਆ ਲੱਗੀ, ਚੈਨਲ ਚੈਨਲ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਲਾਈਕ ਵੀ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ, ਹੋਰ ਪਿਆਰੀ ਵੀਡੀਓ ਵਿੱਚ। ਦਰਸ਼ਨ ਜੀ ਹੋਰ ਕਿਸੇ ਧਾਰਮਿਕ ਸਥਾਨ ਦੇ। ਚਲੋ ਦੋਸਤੋ, ਮਿਲਦੇ ਆ ਜੀ ਕਿਸੇ ਹੋਰ ਵੀਡੀਓ 'ਚ ਤੁਹਾਨੂੰ। ਬਾਏ ਬਾਏ ਦੋਸਤੋ, ਨਵੇਂ ਹੈਗੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।